ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕਣਕ ਦੀ ਵਾਢੀ ਦਾ ਸੀਜ਼ਨ ਆ ਜਿਹੜਾ ਉਹ ਟਾਵੇਂ ਟਾਵੇਂ ਏਰੀਏ ਦੇ ਵਿੱਚ ਉਹ ਚੱਲ ਚੁੱਕਿਆ, ਅਤੇ ਇਹਦੇ ਨਾਲ ਹੀ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮੌਸਮ ਆ ਉਹ ਖਰਾਬ ਰਹਿ ਸਕਦਾ ਗਾ। ਇਸ ਲਈ ਜਿਹੜੇ ਵੀ ਕਿਸਾਨ ਭਰਾਵਾਂ ਨੇ ਕਣਕ ਦੀ ਵਾਢੀ ਸ਼ੁਰੂ ਕਰਨੀ ਹੈ, ਕਣਕ ਵੱਢਣੀ ਹੈਗੀ, ਜਿੰਨੀ ਵੀ ਵੱਢਣੀ ਹੈਗੀ ਆ, ਉਹਦਾ ਧਿਆਨ ਰੱਖ ਕੇ, ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਕਣਕ ਆਪਣੀ ਵੱਢਣ। ਜਿਵੇਂ ਹੁਣ ਕੱਲ੍ਹ ਮੌਸਮ ਖਰਾਬ ਚੱਲ ਰਿਹਾ ਸੀ, ਕੱਲ੍ਹ ਦਾ ਦਿਨ ਕਈ ਜਗ੍ਹਾ ਦੇ ਉੱਪਰ ਗੜੇਮਾਰੀ ਵੀ ਹੋਈ ਆ, ਬਾਰਿਸ਼ ਵੀ ਬਹੁਤ ਜ਼ਿਆਦਾ ਤੇਜ਼ ਹੋਈ ਹੈਗੀ ਅਤੇ ਹਵਾ ਵੀ ਬਹੁਤ ਤੇਜ਼ ਵਗੀ ਸੀ। ਇਸ ਲਈ ਕਣਕਾਂ ਦਾ ਨੁਕਸਾਨ ਵੀ ਹੋ ਸਕਦਾ ਗਾ ਇਹਦੇ ਨਾਲ, ਗੜੇਮਾਰੀ ਦੇ ਨਾਲ। ਅਤੇ ਬਾਕੀ ਆਪਾਂ ਜਦੋਂ ਹੁਣ ਵੱਢਣੀ ਹੈਗੀ ਤਾਂ ਆਪਾਂ ਮੌਸਮ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ ਵੀ ਜਦੋਂ ਵੱਢਣੀ ਆਪਾਂ ਮੰਡੀ ਦੇ ਵਿੱਚ ਨਾ ਆਪਾਂ ਨੂੰ ਬਾਹਲਾ ਚਿਰ ਬੈਠਣਾ ਪਵੇ। ਅਤੇ ਬਾਕੀ ਹੁਣ ਜੇ Moisture ਦੀ ਗੱਲ ਕਰੀਏ ਤਾਂ ਮੰਡੀ ਦੇ ਵਿੱਚ ਜਿਹੜਾ Moisture ਆ ਉਹ ਅੱਜ ਦੇ ਟਾਈਮ ਬਾਰਾਂ ਜਾਂ ਤੇਰਾਂ Moisture ਵਾਲੀ ਕਣਕ ਹੀ ਆੜ੍ਹਤੀਏ ਭਰਾ ਜਿਹੜੇ ਉਹ ਖਰੀਦਦੇ ਨੇਗੇ, ਉਸ ਨੂੰ ਤੋਲਣਗੇ। ਉਸ ਤੋਂ ਉੱਪਰ ਜਿਹੜਾ Moisture ਆਊਗਾ ਤਾਂ ਉਹਨਾਂ ਨੂੰ ਮੰਡੀ ਦੇ ਵਿੱਚ ਬੈਠਣਾ ਪੈ ਸਕਦਾ ਲੰਮਾ ਸਮਾਂ, ਕਿਉਂਕਿ Moisture ਹੁਣ ਜਿਵੇਂ ਗੜੇ ਪੈ ਗਏ ਤਾਂ Moisture ਵੀ ਘਟਣਾ ਨਹੀਂ ਹੈਗਾ ਛੇਤੀ ਕਣਕ ਦਾ, ਠੰਡ ਵਧ ਜਾਣੀ ਹੈਗੀ, ਥੋੜ੍ਹੀ ਘਣੀ ਫਰਕ ਪੈ ਜਾਂਦਾ ਠੰਡ ਦਾ। ਇਸ ਲਈ ਆਪਾਂ ਨੂੰ ਕਣਕ ਆ ਜਿਹੜੀ ਚੜ੍ਹਾ ਕੇ ਵੱਢਣੀ ਚਾਹੀਦੀ ਹੈ ਇੱਕ ਦੋ ਦਿਨ ਠਹਿਰ ਕੇ। ਬਾਕੀ ਇਸ ਦੇ ਨਾਲ ਹੀ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਹੁਣ ਜਿਵੇਂ ਪਿਛਲੇ ਵਾਰ ਝੋਨੇ ਦਾ ਜਿਹੜਾ ਕੱਟ ਲਗਾ ਕੇ ਕਿਸਾਨ ਭਰਾਵਾਂ ਨੇ ਵੇਚਿਆ ਸੀਗਾ ਗਿੱਲਾ ਹੋਣ ਦੇ ਕਾਰਨ, ਇਸ ਵਾਰ ਵੀ ਕਣਕ ਦਾ ਜਿਹੜਾ ਸੀਜ਼ਨ ਆ ਉਹ ਵੀ ਇਸ ਝੋਨੇ ਵਾਂਗ ਹੀ ਚੱਲੇਗਾ, ਕਿਉਂਕਿ ਆੜ੍ਹਤੀਏ ਭਰਾਵਾਂ ਵੱਲੋਂ ਵੀ ਸਖਤਾਈ ਕੀਤੀ ਗਈ ਆ ਪੂਰੀ। ਜੇਕਰ ਕਿਸੇ ਵੀ ਕਿਸਾਨ ਵੀਰ ਨੇ ਆਪਣੀ ਕਣਕ ਆ ਜਿਹੜੀ ਉਹ ਗਿੱਲੀ ਵੱਢ ਲਈ, ਨਰਮ ਵੱਢ ਲਈ, ਤਾਂ ਉਹਦਾ ਜਿਹੜਾ Moisture ਆ ਉਹ ਮੰਡੀ ਦੇ ਗੇਟ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਊਗਾ। ਗੇਟ 'ਤੇ ਬੈਠੇ ਹੁੰਦੇ ਨੇ ਬੰਦੇ, ਉੱਥੋਂ Moisture ਲਾ ਕੇ ਫੇਰ ਹੀ ਉਹ ਅੱਗੇ ਤੋਰਨਗੇ ਟਰਾਲੀ, ਨਹੀਂ ਤਾਂ ਆਪਾਂ ਨੂੰ ਪਤਾ ਵੀ ਨੁਕਸਾਨ ਬਹੁਤ ਹੋ ਜਾਂਦਾ ਆਪਣਾ। ਇੱਕ ਤਾਂ ਕੱਟ ਲਵਾ ਕੇ ਵੇਚਦੇ ਹਾਂ ਆਪਾਂ, ਦੂਜਾ ਆਪਾਂ ਖੱਜਲ ਖੁਆਰ ਹੋ ਜਾਂਦੇ ਹਾਂ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਗਾ, ਨਾਲੇ ਆਪਾਂ ਘਾਟਾ ਪਾ ਲੈਂਦੇ ਹਾਂ ਕਿ ਕਣਕ ਦੇ ਵਿੱਚ। ਕਿ ਆਪਾਂ ਹੁਣ ਗਿੱਲੀ ਕਣਕ ਵੱਢ ਤਾਂ ਲੈਂਦੇ ਹਾਂ, ਤਾਂ ਆਪਾਂ ਜਿਹੜੇ ਘਰ ਦੇ ਵਿੱਚ ਖਾਣ ਨੂੰ ਰੱਖਣੀ ਹੁੰਦੀ ਆ ਉਹ ਵੀ ਕਣਕ ਤਾਂ ਆਪਣੀ ਗਿੱਲੀ ਵੀ ਰਹਿੰਦੀ ਹੈਗੀ। ਫਿਰ ਆਪਾਂ ਉਹਨੂੰ ਵਿਹੜੇ 'ਚ ਖਿਲਾਰਦੇ ਹਾਂ ਜਾਂ ਕਿਤੇ ਵੀ ਖਿਲਾਰਦੇ ਹਾਂ, ਧੁੱਪ ਲਵਾਈ ਜਾਂਦੇ ਹਾਂ, ਤਾਂ ਉਹ ਖਰਾਬ ਹੋਈ ਜਾਂਦੀ ਹੈ ਵਿਹੜੇ 'ਚ ਪਈ, ਕਿਤੇ ਮਿੱਟੀ ਘੱਟਾ ਪਈ ਜਾਂਦਾ ਉਹਦੇ ਵਿੱਚ। ਉਹੀ ਆਪਾਂ ਆਪਣੇ ਖਾਣ ਨੂੰ ਢੋਲਾਂ ਦੇ ਵਿੱਚ ਪਾਉਣੇ ਕਣਕ, ਜੇ ਗਿੱਲੀ ਪਾਉਣੇ ਤਾਂ ਉਹ ਖਰਾਬ ਵੀ ਹੋ ਜਾਂਦੀ ਆ ਕਣਕ। ਇਸ ਲਈ ਆਪਾਂ ਧਿਆਨ ਨਾਲ ਕਣਕ ਵੱਢਿਆ ਕਰੋ ਜ਼ਰੂਰ। ਬਾਕੀ ਕਿਸਾਨ ਭਰਾਵਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਕਿਸਾਨ ਵੀਰਾਂ ਨੇ ਹੁਣ ਤੱਕ ਜਿਹੜਾ ਵੀ ਬੀਜ ਕਣਕ ਦਾ ਵੱਢਿਆ ਤਾਂ ਉਹ ਆਪਣੇ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨ ਵੀ ਉਹਦਾ ਝਾੜ ਕਿੰਨਾ ਨਿਕਲਿਆ ਅਤੇ ਕਿਹੜੀ ਕਿਸਮ ਸੀ, ਕਿੰਨੇ ਦਿਨ ਹੋ ਗਏ ਸੀ ਬੀਜੀ ਨੂੰ ਅਤੇ ਕੀ ਉਹਦੇ ਉੱਪਰ ਖਾਦ ਸੀ ਜਿਹੜੀ ਉਹ ਪਾਈ ਸੀ। ਬਾਕੀ ਹੁਣ ਜਿਵੇਂ ਆਪਾਂ ਪਿਛਲੇ ਦਿਨਾਂ ਦੀ ਗੱਲ ਕਰਦੇ ਹਾਂ ਵੀ ਜਿਹੜੀਆਂ ਕਣਕਾਂ ਵੱਢੀਆਂ ਨੇ ਉਹਨਾਂ ਦਾ ਝਾੜ ਆਇਆ ਸੀ, ਉਹਦੇ ਵਿੱਚ ਜਾਂ ਤਾਂ ਕਿਸੇ ਨੇ ਪਟਾਸ ਪਾਇਆ ਸੀ ਜਾਂ ਕੋਈ ਹੋਰ ਘਾਟਾਂ ਵਾਲੀ ਸਪਰੇਅ ਜਿਹੜੀ ਕੀਤੀ ਸੀਗੀ, ਉਹਦੇ ਨਾਲ ਜਿਹੜਾ ਇੱਕ ਝਾੜ ਸੀਗਾ ਉਹ ਕਣਕ ਦਾ ਪੱਚੀ ਕੁਇੰਟਲ ਤੋਂ ਜਿਹੜਾ ਪਲੱਸ ਉਹ ਨਿਕਲਿਆ ਸੀਗਾ। ਅਤੇ ਇਸ ਦੇ ਨਾਲ ਹੀ ਜਿਹੜੇ ਕਿਸਾਨ ਭਰਾਵਾਂ ਨੇ ਕੋਈ ਦਵਾਈ ਘਾਟਾਂ ਵਾਲੀ ਸਪਰੇਅ ਨਹੀਂ ਛਿੜਕੀ ਸੀ ਤਾਂ ਉਹਨਾਂ ਦਾ ਬਾਈ ਤੋਂ ਲੈ ਕੇ ਤੇਈ ਕੁਇੰਟਲ ਦੇ ਵਿਚਕਾਰ ਆ ਜਿਹੜਾ ਉਹ ਕਣਕ ਦਾ ਝਾੜ ਇਸ ਵਾਰ ਰਿਹਾ ਸੀ। ਜੇ ਆਪਾਂ ਸਰਦੂਲਗੜ੍ਹ ਏਰੀਏ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ ਅਠਾਈ ਇਕਵੰਜਾ ਦਾ ਝਾੜ ਰਿਹਾ, ਕਿਸਾਨ ਭਰਾਵਾਂ ਵੱਲੋਂ ਦੱਸਿਆ ਜਾ ਰਿਹਾ ਵੀ ਤਿਹੱਤਰ ਮਣ ਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਨਿਕਲ ਰਿਹਾ। ਜੇਕਰ ਆਪਾਂ ਅੱਠ ਸੌ ਛੱਬੀ ਦੀ ਗੱਲ ਕਰੀਏ ਤਾਂ ਉਹ ਤਿਹੱਤਰ ਮਣ ਦੀ ਜਿਹੜੀ ਉਹ ਨਿਕਲੀ ਹੈਗੀ। ਅਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਤਿੰਨ ਸੌ ਸਤਾਈ ਜਿਹੜਾ ਇਸ ਵਾਰ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਬੀਜ ਕਿਸਾਨਾਂ ਵੱਲੋਂ ਬੀਜਿਆ ਗਿਆ ਸੀ, ਤਾਂ ਇਹਦਾ ਝਾੜ ਆ ਜਿਹੜਾ ਉਹ ਛੱਬੀ ਕੁਇੰਟਲ ਦੇ ਕਰੀਬ ਕਿਸਾਨ ਭਰਾਵਾਂ ਵੱਲੋਂ ਦੱਸਿਆ ਜਾ ਰਿਹਾ ਵੀ ਨਿਕਲ ਰਿਹਾ ਹੈਗਾ, ਜਿਹੜੇ ਜਿਹੜੇ ਕਿਸਾਨਾਂ ਨੇ ਵੱਢੀ ਆ। ਬਾਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੀਆਂ ਕਣਕਾਂ ਦਾ ਝਾੜ ਆ ਉਹ ਚੰਗਾ ਰਹਿਣ ਵਾਲਾ, ਕੋਈ ਘਟ ਨਹੀਂ ਸਕਦਾ ਝਾੜ, ਕਿਉਂਕਿ ਜਿਵੇਂ ਹੁਣ ਇਹ ਬਾਹਰਲੀਆਂ ਸਟੇਟਾਂ ਤੋਂ ਆਪਾਂ ਨੂੰ ਮੈਸੇਜ ਆਏ ਸੀਗੇ ਵੀ ਸਾਡੇ ਇੰਨਾ ਝਾੜ ਨਿਕਲਿਆ, ਆਹ ਬੀਜ ਦਾ ਇੰਨਾ ਝਾੜ ਨਿਕਲਿਆ, ਤਾਂ ਇਸ ਤੋਂ ਆਪਾਂ ਦੇਖਦੇ ਹੋਏ ਪੰਜਾਬ ਦੀ ਗੱਲ ਕਰਦੇ ਹਾਂ ਵੀ ਤਾਂ ਪੰਜਾਬ 'ਚ ਵੀ ਝਾੜ ਇਸ ਵਾਰ ਕਣਕਾਂ ਦੇ ਪੂਰੇ ਟੌਪ 'ਤੇ ਰਹਿਣ ਵਾਲੇ ਨੇਗੇ, ਕਿਉਂਕਿ ਜਿਵੇਂ ਹੁਣ ਬਾਹਰਲੀਆਂ ਸਟੇਟਾਂ 'ਚ ਮੰਨ ਕੇ ਚੱਲੋ ਸੱਠ ਮਣ ਦੀ ਨਿਕਲਦੀ ਆ, ਤਾਂ ਆਪਣੇ ਸੱਤਰ ਮਣ ਤੋਂ ਪਲੱਸ ਕਣਕ ਦਾ ਜਿਹੜਾ ਝਾੜ ਆ ਉਹ ਨਿਕਲ ਸਕਦਾ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।